Punjab ਸਰਕਾਰ ਨਸ਼ਾ ਤਸਕਰਾਂ ਦੇ ਵਿਰੁੱਧ ਕਾਫੀ ਐਕਟਿਵ ਹੈ ਪਿਛਲੇ ਕਾਫੀ ਦਿਨਾਂ ਤੋਂ, ਤੇ ਹੁਣ ਇੱਕ ਅਪਡੇਟ ਵੀ ਆਈ ਹੈ, ਉਹ ਕਹਿੰਦੇ ਵੀ ਨਸ਼ਾ ਤਸਕਰਾਂ ਦਾ ਵੀ ਜੇ ਕੋਈ ਜ਼ਮੀਨ ਜਾਇਦਾਦ ਸੰਪਤੀ ਹੈ ਉਹਦਾ ਵੇਰਵਾ ਦਿਓ, ਜੇ ਕੋਈ ਉਸ ਮਾਮਲੇ 'ਚ ਫੜਿਆ ਜਾਂਦਾ ਤਾਂ ਆਪਾਂ ਉਹਦਾ ਜਾਇਦਾਦ ਜਿਹੜੀ ਹੈ ਉਹ ਜ਼ਬਤ ਕਰ ਲੈਣੀ ਹੈ।
ਦੇਖੋ, ਗੱਲ ਇਹ ਆ ਕਿ ਜਾਇਦਾਦ ਅੱਗੇ ਵੀ ਜ਼ਬਤ ਕਰ ਲੈਂਦੇ। ਜ਼ਬਤ ਦਾ ਮਤਲਬ ਕੀ ਆ? ਅਸੀਂ ਕਈ ਪੰਜਾਬੀ ਸ਼ਬਦ ਨਾ ਜਿਹੜੇ ਉਹ ਰਲਾ ਦਿੰਦੇ ਆ।
ਜੀ।
ਜ਼ਬਤ ਨਹੀਂ ਹੁੰਦੀ, ਐਕਚੁਅਲ 'ਚ ਅਟੈਚ ਹੁੰਦੀ ਹੈ ਪ੍ਰਾਪਰਟੀ, ਅਟੈਚ ਕੀਤੀ ਜਾਂਦੀ ਹੈ, ਮੁਕੱਦਮੇ ਦੇ ਨਾਲ ਅਟੈਚ ਹੋ ਜਾਂਦੀ ਆ।
ਜੀ। ਹੂੰ। ਜੀ।
ਹੁਣ ਜਿਹੜੀ ਉਹ ਅਟੈਚ ਹੁੰਦੀ ਆ, ਉਹਦੇ 'ਚ ਕੀ ਆ ਕਿ ਗਾਂਹ ਤੁਸੀਂ ਸੇਲ ਵਗੈਰਾ ਨਹੀਂ ਕਰ ਸਕਦੇ।
ਜੀ।
ਕਿੰਨੇ ਆਪਣੇ ਇਲਾਕੇ 'ਚ ਕਿੰਨੇ ਘਰ ਆ ਜਿਨ੍ਹਾਂ ਦੇ ਬੂਹਿਆਂ ਦੇ ਅਗਾੜੀ, ਬੂਹਿਆਂ ਦੇ ਅੱਗੇ ਨੋਟਿਸ ਲਾ ਕੇ ਗਏ ਨੇ, ਤੇ ਉਹ ਰਹੀ ਤਾਂ ਘਰ 'ਚ ਹੀ ਜਾਂਦੇ ਆ ਨਾ।
ਤਖਤੀਆਂ ਲੱਗ ਜਾਣ ਜੀ। ਹੂੰ।
ਇਹ ਕਿਹੜਾ ਕੋਈ ਬਲਡੋਜ਼ਰ ਬਾਬਾ ਕਿ ਬਲਡੋਜ਼ਰ ਦੇ ਨਾਲ ਘਰ ਢਾਹ ਦੇਗਾ?
ਜੀ। ਜੀ।
ਇਹ ਮਸਲਾ ਜਿਹੜਾ ਹੈ ਨਾ ਕਿ ਠੀਕ ਆ, ਜਿਹੜੇ ਚੀਫ ਸੈਕਟਰੀ ਸਾਹਿਬ ਆ ਉਹਨਾਂ ਨੇ ਆਰਡਰ ਕੱਢੇ ਆ ਜਿੰਨੇ ਜ਼ਿਲ੍ਹਿਆਂ ਦੇ ਡੀਸੀ ਆ ਕਿ ਬਾਈ ਤੁਸੀਂ ਜੋ ਰੈਵਨਿਊ ਦਾ ਰਿਕਾਰਡ ਆ, ਜਦੋਂ ਵੀ ਕੋਈ ਸੰਬੰਧਿਤ ਪੁਲਿਸ ਅਧਿਕਾਰੀ ਤੁਹਾਡੇ ਤੋਂ ਮੰਗਦਾ ਕਿਸੇ ਵੀ ਤਸਕਰ ਦਾ, ਉਹਨੂੰ ਫੌਰੀ ਤੌਰ ਤੇ ਪ੍ਰਵਾਨ ਸੌਰੀ ਉਹਨੂੰ ਪ੍ਰਦਾਨ ਕਰੋ, ਉਹਨੂੰ ਦੇਵੋ।
ਹੂੰ। ਜੀ। ਹੂੰ। ਜੀ। ਜੀ।
ਹੁਣ ਗੱਲ ਇਹ ਆ ਕਿ ਇਹ ਸਾਰਾ ਕੁਝ ਠੀਕ ਆ, ਮੈਂ ਇਸ ਨੂੰ ਠੀਕ ਮੰਨਦਾ, ਕਿਉਂਕਿ ਚਾਹੇ ਕੋਈ ਗੈਂਗਸਟਰ ਆ, ਚਾਹੇ ਕੋਈ ਸਿਵੀਲੀਅਨ ਆ, ਚਾਹੇ ਕੋਈ ਕੁਝ ਵੀ ਆ, ਜਦੋਂ ਉਹਦੇ ਆਰਥਿਕ ਵਸੀਲੇ ਤੇ ਸੱਟ ਵੱਜਦੀ ਆ ਨਾ, ਅਸਲ ਦੇ ਵਿੱਚ ਹੱਡੀ ਉਦੋਂ ਟੁੱਟਦੀ ਆ।
ਹੂੰ ਹੂੰ। ਹੂੰ। ਜੀ। ਬਿਲਕੁਲ।
ਦੋ ਨੰਬਰ ਦਾ ਕੰਮ ਕਾਹਦੇ ਵਾਸਤੇ ਕਰਦਾ ਬੰਦਾ? ਕੋਠੀ ਪਾਉਣ ਵਾਸਤੇ, ਤੇ ਕੋਠੀਆਂ ਪਾਈਆਂ ਵੀ ਆ।
ਜੀ। ਹੂੰ ਹੂੰ ਹੂੰ।
ਜ਼ਮੀਨ ਲੈਣ ਵਾਸਤੇ ਜ਼ਮੀਨਾਂ ਇਹਨਾਂ ਲਈਆਂ ਵੀ ਆ।
ਲਈ ਹੈ।
ਆਲੇ ਦੁਆਲੇ ਆਪਣੇ ਵੇਖ ਲਓ ਕੀ ਹੁੰਦਾ ਸੀ ਤੇ ਕੀ ਬਣਿਆ, ਜਿਨ੍ਹਾਂ ਨੇ ਦੋ ਨੰਬਰ ਤੇ ਕੰਮ ਕੀਤੇ ਆ।
ਜੀ। ਹੂੰ ਹੂੰ ਹੂੰ। ਜੀ ਬਿਲਕੁਲ।
ਤੇ ਜੇ ਉਹ ਚੀਜ਼ਾਂ ਵੀ ਤੁਸੀਂ ਕੁਰਕ ਤੱਕ ਲੈ ਜਾਓ, ਸੱਟ ਤੇ ਵੱਜੇਗੀ, ਪਰ ਉਹ ਕੁਰਕ ਕਰਵਾਉਣੀ, ਜ਼ਬਤ ਜਾਂ ਅਟੈਚ, ਉਹ ਇੱਕ ਵੱਖਰਾ ਪੜਾਅ ਹੈ।
ਜੀ। ਬਿਲਕੁਲ ਵੱਜੇਗੀ। ਹੂੰ।
ਕੁਰਕ ਤੱਕ ਜਾਣਾ ਬਹੁਤ ਔਖਾ ਹੈ।
ਜੀ।
ਕਿਉਂ? ਕਿਉਂਕਿ ਇੱਕ ਥਾਂ ਤੋਂ ਜੇ ਸਜ਼ਾ ਕਰਵਾਈ, ਤਿੰਨ ਚਾਰ ਸਾਲ ਤੇ ਤੁਹਾਡੇ ਉੱਥੇ ਲੱਗ ਜਾਣੇ ਆ, ਮੁੜ ਕੇ ਅਗਲਾ ਅਪੀਲ ਪਾ ਦਿੰਦਾ, ਦਸ ਸਾਲ ਉੱਥੇ ਲੱਗ ਜਾਣੇ ਨੇ।
ਲੱਗ ਜਾਂਦੇ। ਜੀ। ਹੂੰ ਹੂੰ ਹੂੰ।
ਸੋ ਇਸ ਵਾਸਤੇ ਇਹ ਚੀਜ਼ਾਂ ਜਿਹੜੀਆਂ ਨੇ ਠੀਕ ਆ, ਆਪਣੇ ਪੱਧਰ ਤੇ ਸਰਕਾਰ ਕਰ ਰਹੀ ਆ। ਇਹ ਅਸਰਕਾਰਕ ਤਦ ਹੋ ਸਕਦੀਆਂ, ਮੈਂ ਤੁਹਾਨੂੰ ਇਹਦੇ ਮੁੱਢ ਤੇ ਲੈ ਜਾਂਦਾ, ਇਹਦੇ ਮੁੱਢ ਤੱਕ ਲਿਜਾ ਕੇ ਗੱਲ ਦੱਸ ਦੇਣਾ ਕਿ ਅਸਲ ਦੇ ਵਿੱਚ ਹੋਣਾ ਕੀ ਚਾਹੀਦਾ।
ਜੀ। ਜੀ।
ਇਹ ਨਹੀਂ ਹੈ ਕਿ ਅਸੀਂ ਹਰੇਕ ਮਾਮਲੇ ਦੇ ਐਕਸਪਰਟ ਹਾਂ, ਪਰ ਕਿਉਂਕਿ ਬਹੁਤ ਸਾਰੇ ਪੁਲਿਸ ਅਫਸਰਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਜਾਂ ਕਹਿ ਲਓ ਕਿ ਮਹਿਕਮੇ ਦੇ ਵਿੱਚ ਪਤਾ ਤੇ ਅਦਾਲਤਾਂ ਦਾ ਚੱਕਰ ਗੇੜ ਜਿਹੜਾ ਉਹ ਜਾਣੂ ਆ ਉਹਦੇ ਤੋਂ।
ਹੂੰ। ਜੀ।
ਹੁਣ ਤੁਸੀਂ ਸਖਤਾਈ ਕਰਤੀ ਇੱਕਦਮ, ਮੁਕੱਦਮੇਬਾਜ਼ੀ ਵੱਧ ਗਈ, ਕੰਮ ਵੱਧ ਗਿਆ।
ਹੂੰ। ਜੀ। ਵੱਧ ਗਿਆ।
ਪਹਿਲੀ ਗੱਲ ਹੈ ਕਿ ਜੋ ਤੁਹਾਡੇ ਕੋਲ ਤਫਤੀਸ਼ੀ ਆ, ਐਨ ਡੀ ਪੀ ਐਸ ਦਾ ਕੇਸ ਬਣਾਉਣਾ, ਉਹਦੀ ਮਿਸਲ ਤਿਆਰ ਕਰਨੀ, ਇਹ ਨਹੀਂ ਹੈਗਾ ਕਿ ਕੋਈ ਸੰਤਰੀ ਖਲੋਤਾ ਤੇ ਉਹਨੂੰ ਕਹਿ ਦਿਓ ਬਣਾਈ ਮਿਸਲ।
ਹੂੰ। ਜੀ। ਜੀ।
ਕੋਈ ਐਸਐਚਓ ਦਾ ਗਨਮੈਨ ਹੈ ਤੇ ਉਹਨੂੰ ਕਹੇ ਤੂੰ ਵਿਹਲਾ ਆ, ਬਣਾ ਦੇ ਮਿਸਲ।
ਜੀ।
ਨਹੀਂ ਹਜ਼ੂਰ, ਉਹਦੇ 'ਚ ਐਕਸਪਰਟ ਹੀ ਕੰਮ ਕਰਦੀ ਆ, ਚਾਹੇ ਉਹ ਸਬ ਇੰਸਪੈਕਟਰ ਹੈ, ਚਾਹੇ ਮੁਨਸ਼ੀ ਹੈ ਕੋਈ, ਉਹ ਐਕਸਪਰਟ ਹੀ ਚਾਹੀਦੀ ਆ।
ਐਕਸਪਰਟ, ਬਿਲਕੁਲ ਬਿਲਕੁਲ। ਜੀ। ਬਿਲਕੁਲ ਚਾਹੀਦੀ, ਬਿਲਕੁਲ।
ਉਹ ਐਕਸਪਰਟੀ ਵਾਲੇ ਇੱਕ ਥਾਣੇ 'ਚ ਕਿੰਨੇ ਬੰਦੇ ਆ? ਦੋ ਜਾਂ ਚਾਰ ਵੱਧ ਤੋਂ ਵੱਧ।
ਹੂੰ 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 ਜੀ।
ਤੇ ਮੁਕੱਦਮੇ ਕਿੰਨੇ ਦਰਜ ਹੋ ਰਹੇ ਆ?
ਜੀ।
ਉਹੀ ਕਹਾਣੀ ਜਾ ਕੇ ਲੱਗਦੇ ਆ ਕੇਸ ਇਹ ਜ਼ਿਲ੍ਹਾ ਅਦਾਲਤਾਂ 'ਚ, ਇੱਥੇ ਨਹੀਂ ਲੱਗਦੇ, ਲੋਅਰ ਕੋਰਟਾਂ 'ਚ ਨਹੀਂ ਹੁੰਦੇ, ਉੱਥੇ ਉਹ ਕੇਸ ਤੁਰੇ ਜਾਂਦੇ ਆ।
ਜੀ। ਹੂੰ।
ਹੁਣ ਇੱਕ ਜ਼ਿਲ੍ਹੇ 'ਚ ਥਾਣੇ ਲਾ ਲਓ ਕਿੰਨੇ ਆ, ਉਹ ਸਾਰੇ ਮੁਕੱਦਮੇ ਉੱਥੇ ਤੁਰੇ ਜਾਂਦੇ ਆ।
ਜੀ ਜੀ। ਬਿਲਕੁਲ।
ਤੇ ਜੱਜ ਕੀ ਹੈ ਤੁਹਾਡੇ ਕੋਲ ਵੱਧ ਤੋਂ ਵੱਧ ਇੱਕ,
ਹੂੰ।
ਕੀ ਕਰੋਗੇ? ਉਹ ਗਈ ਨਾ ਵਾਰੀ ਫਿਰ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਾਲਾਂ ਤੱਕ ਗਈ।
ਪਹਿਲਾਂ ਵਾਂਗੂ ਫੇਰ ਚਿੱਠੀਆਂ ਫਾਈਲਾਂ ਬਸ। ਹਾਂ।
ਫਿਰ ਗੱਲ ਇਹ ਆ ਕਿ ਅੱਛਾ, ਉਹਨਾਂ ਨੇ ਜਦੋਂ ਚਲਾਨ ਟੂ ਕੋਰਟ ਕਰਨਾ ਪੁਲਿਸ ਵਾਲਿਆਂ ਨੇ, ਉਦੋਂ ਵਿਪਤਾ, ਚਲਾਨ ਦਾ ਅਗਾਂਹ ਹੋਰ ਖਰਚਾ ਵਰਚਾ ਦੇਣਾ ਪੈਂਦਾ।
ਜੀ। ਹੂੰ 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 ਹੂੰ।
ਮਤਲਬ ਕਿ ਹੇਠਾਂ ਤੋਂ ਲੈ ਕੇ ਉੱਤੇ ਤੱਕ ਜਦੋਂ ਤੀਕਰ ਤੁਸੀਂ ਆਪਣਾ ਸਾਰਾ ਸਿਸਟਮ ਠੀਕ ਨਹੀਂ ਕਰੋਗੇ ਨਾ, ਉਨੀ ਦੇਰ ਇਹ ਕੁਝ ਨਹੀਂ ਹੈ ਇਹਨਾਂ ਚੀਜ਼ਾਂ ਨੇ ਕਰਨਾ।
ਹੂੰ। ਜੀ ਜੀ।
ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਾਪਰਟੀ ਅਟੈਚ ਹੁੰਦੀ ਹੈ, ਕੋਈ ਕੁਰਕ ਨਹੀਂ ਹੋ ਜਾਂਦੀ।
ਜੀ।
ਜਾਂ ਤਾਂ ਬਈ ਬੋਲੀ ਲੱਗੀ ਆ, ਜਿਵੇਂ ਬੈਂਕ ਕਰਦੇ ਆ ਕਿ ਨਿਲਾਮੀ ਹੋ ਗਈ ਆ ਜੀ, ਜਿਹੜਾ ਲੈ ਗਿਆ ਸੋ ਲੈ ਗਿਆ।
ਜੀ।
ਵੱਡੀਆਂ ਪ੍ਰਾਪਰਟੀਆਂ ਕਰਦੇ ਆ ਨਾ ਨਿਲਾਮ, ਤੁਸੀਂ ਪੜ੍ਹਿਓ ਕਦੇ ਅਖਬਾਰਾਂ 'ਚ ਪਬਲਿਕ ਨੋਟਸ ਹੁੰਦੇ ਆ ਕਿ ਇਹਦੀ ਬਾਈ ਮਤਲਬ ਕਿ ਆ ਕਾਰਖਾਨੇ ਦੀ ਨਿਲਾਮੀ ਆ ਜੀ, ਫਲਾਣੇ ਦੀ ਨਿਲਾਮੀ ਆ, ਜਾਂ ਤਾਂ ਉੱਥੋਂ ਤੱਕ ਲੈ ਕੇ ਜਾਓ ਨਾ।
ਹੂੰ। ਜੀ। ਜੀ ਜੀ ਜੀ। ਜੀ।
ਸੋ ਇਸ ਵਾਸਤੇ ਇਹ ਚੀਜ਼ਾਂ ਜਿਹੜੀਆਂ ਹਾਲੇ ਗੁੰਝਲਦਾਰ ਨੇ। ਹਾਂ, ਮੈਂ ਇਹ ਕਹਿ ਸਕਦਾ ਕਿ ਜੋ ਇਹ ਦਿਖਾ ਰਹੇ ਇੱਛਾ ਸ਼ਕਤੀ, ਇਹ ਠੀਕ ਆ, ਇਹ ਠੀਕ ਆ, ਪਰ ਇਹ ਇੱਛਾ ਸ਼ਕਤੀ ਦਸ ਜੁਲਾਈ ਤੱਕ ਨਾ ਹੋਵੇ ਵੀ ਉਧਰੋਂ ਸਾਉਣ ਚੜ ਗਿਆ ਤੇ ਉਧਰੋਂ ਮਾਨ ਸਾਹਿਬ ਅੰਦਰ ਵੜ ਗਿਆ, ਮਤਲਬ ਕਿ ਇਲੈਕਸ਼ਨ ਓਵਰ ਹੋ ਗਿਆ, ਜਲੰਧਰ ਦਾ ਜਿਮਨੀ ਚੋਣ ਜਿਹੜਾ ਚੱਲਦਾ ਪਿਆ ਉਹ ਇਲੈਕਸ਼ਨ ਓਵਰ ਹੋ ਗਿਆ ਤੇ ਮਾਨ ਸਾਹਿਬ ਵੀ ਜਾ ਕੇ ਰੈਸਟ ਤੇ ਚਲੇ ਗਏ ਨੇ।
ਹੂੰ। ਜੀ। ਜੀ। ਹੂੰ। ਜੀ। ਜੀ।
ਇਹ ਨਿਰੰਤਰ ਤੁਹਾਨੂੰ ਕਰਨ ਦੀ ਜ਼ਰੂਰਤ ਆ। ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਚੀਜ਼ਾਂ ਜਦੋਂ ਤੱਕ ਠੀਕ ਨਹੀਂ ਕਰਦੇ ਤੁਸੀਂ, ਐਕਸਪਰਟ ਬੰਦੇ ਜਿਹੜੇ ਉਹ ਨਹੀਂ ਬਣਾਉਂਦੇ, ਵਧਾਉਂਦੇ, ਜੱਜ ਜਿਹੜੇ ਆ ਵੱਖਰੀਆਂ ਅਦਾਲਤਾਂ ਜਾਂ ਜਿਹੜਾ ਟਰਾਇਲ ਆ ਉਹ ਫੁੱਲ ਤੇਜ਼ ਨਹੀਂ ਕਰਦੇ, ਇਹ ਸਾਰੀਆਂ ਚੀਜ਼ਾਂ ਉਦੋਂ ਤੱਕ ਇਹ ਕਹਿ ਲਓ ਕਿ ਰਿਜ਼ਲਟ ਨਹੀਂ ਦੇ ਸਕਦੀਆਂ ਪੂਰਨ ਤੌਰ ਤੇ ਰਿਜ਼ਲਟ।
ਜੀ ਜੀ। ਜੀ। ਪੂਰੇ ਪਲਾਨ ਦੀ ਲੋੜ ਹੈ ਨਾ, ਪੂਰੇ ਅਮਲੇ ਦੀ ਲੋੜ ਹੈ ਇੱਕ ਜਿਸ ਚੀਜ਼ ਵਾਸਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਮਿੰਟੂ ਜੀ।